ਮਾਲ ਆ, ਮੈਂ ਕਿਤੇ ਇਹ ਉਹ ਕਰਨੀ ਆ ਜੀ, ਤੇਲ ਆ ਜੀ, ਰਿਫਾਈਨ ਉਹ ਸਰੋਂ ਦਾ ਜੀ, ਰਾਈ ਦਾ ਜੀ।
ਕੇਜੀ ਦੇ ਦਾਰੂ ਹੈਗੀ।
ਹਾਂਜੀ।
ਹੈ ਸਰ।
ਬਠਿੰਡੇ ਸਾਲਾ ਇੱਕ ਵਜੇ ਪਹੁੰਚ ਜਾਣਾ ਸੀਗਾ ਜੀ।
ਫਿਲਮੀ ਸਟਾਈਲ ਦੇ ਵਿੱਚ ਇੱਕ ਪਿਕਅਪ ਚਾਲਕ ਦੇ ਵੱਲੋਂ ਨਾਕਾ ਤੋੜਿਆ ਗਿਆ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਜਦੋਂ ਇਸ ਪਿਕਅਪ ਚਾਲਕ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਸਨੇ ਰੁਕਣ ਦੀ ਥਾਂ ਉੱਥੋਂ ਆਪਣੀ ਗੱਡੀ ਭਜਾ ਲਈ। ਹਾਲਾਂਕਿ ਇਸਨੇ ਜਿੱਥੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਇਆ, ਉੱਥੇ ਹੀ ਕਈ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਇਸਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਮੁਲਾਜ਼ਮਾਂ ਦੀ ਮੁਸਤੈਦੀ ਅਤੇ ਬਹਾਦੁਰੀ ਦੇ ਚਲਦਿਆਂ ਉਹ ਕਿਸੇ ਤਰੀਕੇ ਦੇ ਨਾਲ ਬਚ ਗਏ। ਪਰੰਤੂ ਜਿਵੇਂ ਹੀ ਇਹ ਨਾਕਾ ਤੋੜ ਕੇ ਭੱਜਿਆ ਤਾਂ ਤੁਰੰਤ ਪੁਲਿਸ ਮੁਲਾਜ਼ਮਾਂ ਨੇ ਵੀ ਇਸ ਦਾ ਪਿੱਛਾ ਕੀਤਾ ਅਤੇ ਕਾਫੀ ਦੂਰ ਜਾ ਕੇ ਇਸ ਨੂੰ ਕਾਬੂ ਕਰ ਲਿਆ। ਹਾਲਾਂਕਿ ਜਦੋਂ ਇਸ ਨੂੰ ਕਾਬੂ ਕੀਤਾ, ਇਸ ਤੋਂ ਪੁੱਛ ਪੜਤਾਲ ਕੀਤੀ ਤੇ ਇਸ ਦੀ ਗੱਡੀ ਦੀ ਚੈਕਿੰਗ ਕੀਤੀ ਤਾਂ ਉਸ ਦੇ ਵਿੱਚ ਸਰੋਂ ਦਾ ਤੇਲ ਮਿਲਿਆ। ਨਾਕਾ ਤੋੜਨ ਦੀ ਵਜ੍ਹਾ ਇਸ ਚਾਲਕ ਨੇ ਦੱਸੀ ਕਿ ਕਿਸੇ ਪਾਰਟੀ ਨੂੰ ਇਹ ਸਰੋਂ ਦਾ ਤੇਲ ਦੇਣਾ ਸੀ, ਦੇਰੀ ਹੋ ਰਹੀ ਸੀ, ਜਿਸ ਦੇ ਕਾਰਨ ਹੀ ਉਸਨੇ ਇਹ ਨਾਕਾ ਤੋੜਿਆ, ਹੋਰ ਕੋਈ ਵੀ ਗੱਲ ਨਹੀਂ ਹੈ। ਹਾਲਾਂਕਿ ਇਸ ਦੇ ਨਾਲ ਇਸ ਦਾ ਇੱਕ ਬੇਟਾ ਵੀ ਮਿਲਿਆ ਜੋ ਕਿ ਨਾਬਾਲਗ ਦੱਸਿਆ ਜਾ ਰਿਹਾ, ਪਰੰਤੂ ਪੁਲਿਸ ਨੇ ਕਾਬੂ ਕਰਕੇ ਹੁਣ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਕਿ ਆਖਰ ਇਸ ਦੇ ਵੱਲੋਂ ਨਾਕਾ ਤੋੜਿਆ ਕਿਉਂ ਗਿਆ ਸੀ, ਕਿਤੇ ਇਹ ਝੂਠ ਤਾਂ ਨਹੀਂ ਬੋਲ ਰਿਹਾ। ਤਾਂ ਅਬੋਹਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪੁਲਿਸ ਦੇ ਵੱਲੋਂ ਚੈਕਿੰਗ ਦੇ ਲਈ ਨਾਕਾ ਲਗਾਇਆ ਹੋਇਆ ਸੀ ਤੇ ਉੱਥੋਂ ਫਿਲਮੀ ਸਟਾਈਲ ਦੇ ਵਿੱਚ ਇੱਕ ਪਿਕਅਪ ਚਾਲਕ ਦੇ ਵੱਲੋਂ ਨਾਕਾ ਤੋੜ ਕੇ ਉੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਪੁਲਿਸ ਦੀ ਮੁਸਤੈਦੀ ਨੇ ਉਸ ਨੂੰ ਕਾਬੂ ਕਰ ਲਿਆ ਤੇ ਜਿਸ ਦੀਆਂ ਤਸਵੀਰਾਂ ਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ ਨਾਕਾਬੰਦੀ ਕੀਤੀ ਹੈ। ਨਾਕਾਬੰਦੀ ਦੇ ਦੌਰਾਨ ਸ਼ੱਕੀ ਪੁਰਸ਼, ਸ਼ੱਕੀ ਗੱਡੀਆਂ ਨੂੰ ਵੈਰੀਫਾਈ ਕਰਦੇ ਹਾਂ। ਜੋ ਵੀ ਇੱਥੇ ਕੋਈ ਜਿਹੜੇ ਵਹੀਕਲ ਆ ਨੰਬਰ ਬਿਨਾਂ ਨੰਬਰ ਪਲੇਟ ਤੋਂ ਜਾਂ ਬਿਨਾਂ ਨੰਬਰ ਪਲੇਟ ਤੋਂ ਗੱਡੀਆਂ, ਉਹਨਾਂ ਨੂੰ ਵੈਰੀਫਾਈ ਕਰਦੇ ਹਾਂ। ਅੱਜ ਬੱਸਾਂ ਦੀ ਵੀ ਅਸੀਂ ਰੋਕ ਕੇ ਚੈਕਿੰਗ ਕੀਤੀ ਹੈ ਤੇ ਉਸੇ ਦੌਰਾਨ ਹੀ ਅੱਜ ਇੱਕ ਪਿਕਅਪ ਗੱਡੀ ਜਿਹੜੀ ਸਾਡੀ ਛੇ ਸੱਤ ਮੁਲਾਜ਼ਮ ਲੱਗੇ ਹੋਏ ਸੀਗੇ, ਉਸ ਦੌਰਾਨ ਉਹਨੂੰ ਇਸ਼ਾਰਾ ਕਰਨ ਦੇ ਬਾਵਜੂਦ ਉਹ ਇੱਥੋਂ ਗੱਡੀ ਭਜਾ ਕੇ ਲੈ ਗਿਆ। ਅਸੀਂ ਉਹਨਾਂ ਨੂੰ ਰਾਉਂਡ ਅਪ ਕਰਕੇ ਲਿਆਏ ਹਾਂ। ਸਾਰੀ ਗੱਡੀ ਵੈਰੀਫਾਈ ਕਰ ਰਹੇ ਹਾਂ ਵਿੱਚੋਂ ਤੇ ਕੀ ਕੋਈ ਇਤਰਾਜ਼ਯੋਗ ਚੀਜ਼ ਨਾ ਹੋਵੇ, ਤੇ ਅੱਜ ਹੁਣ ਉਹਨਾਂ ਦੇ ਚਲਾਨ ਵੀ ਕੱਟੇ ਆ। ਤੇ ਮੈਂ ਤੁਹਾਡੇ ਕੈਮਰਿਆਂ ਦੇ ਜ਼ਰੀਏ ਇਸ ਫਾਜ਼ਿਲਕਾ ਦੇ ਜਿਹੜੇ ਕ੍ਰਿਮੀਨਲ ਕ੍ਰਿਮੀਨਲ ਲੋਕ ਆ, ਉਹਨਾਂ ਨੂੰ ਇੱਕ ਦੱਸਣਾ ਚਾਹੁੰਦਾ, ਇਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਊਗਾ। ਜਿੰਨੇ ਵੀ ਨਸ਼ਾ ਤਸਕਰ ਆ, ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹਨਾਂ ਦੇ ਅਗੇਂਸਟ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣਗੀਆਂ।
ਮੇਰਾ ਨਾਮ ਬਸੰਤ ਸਿੰਘ ਜੀ। ਨੌਬਤ ਐਂ ਮਾਲ ਅਰਜੈਂਟ ਸੀ, ਦੇਖੋ ਦੇਣਾ ਜ਼ਰੂਰੀ ਸੀਗਾ ਡੀ ਮਾਰ ਐਂ ਵੀ ਅੱਜ ਨਾ ਜੀ ਮੰਨ ਲਓ ਖਾਲੀ ਹੁੰਦੀ ਇੱਕ ਨੂੰ ਸੁਬਾਹ ਖਾਲੀ ਹੁੰਦੀ ਤਾਂ ਦਿਹਾੜੀ ਟੁੱਟਦੀ ਸੀ, ਉਹ ਗੱਲ ਦੇ ਮਾਰੇ ਨੇ ਨਾਕਾ। ਮੈਨੂੰ ਇੰਨਾ ਮੈਨੂੰ ਵੀ ਨਹੀਂ ਨਾ ਪਤਾ ਸੀਗਾ ਜੀ ਵੀ ਕੀ ਮੰਨ ਲਓ ਕਿਸ ਵਜ੍ਹਾ ਨਾਲ ਉਹ ਰੋਕ ਰਹੇ ਨੇ। ਕਾਰਾਂ ਖੜੀਆਂ ਸੀ, ਮੈਂ ਕਾਰਾਂ ਦੀ ਚੈਕਿੰਗ ਹੁੰਦੀ, ਕਾਰ ਦੀ ਹੁੰਦੀ ਗੱਡੀ ਨੂੰ ਰੋਕਦੇ ਨਹੀਂ ਹੈਗੇ ਜੀ ਪੁਲਿਸ ਵਾਲੇ ਬਹੁਤ ਜਗ੍ਹਾ ਤੇ ਹੀ ਕੋਈ।
ਹੂੰ ਹੂੰ
ਮੈਂ ਚਲੋ ਕਾਰ ਖੜੀ ਹੈਗੀ ਵੀ ਨਹੀਂ ਰੋਕ ਹੋਣਾ।
ਹੂੰ
ਹੱਥ ਚਲੋ ਦਿੱਤਾ, ਮੇਰੀ ਗਲਤੀ ਹੈ ਮੰਨਦਾ, ਉਹਨੇ ਹੱਥ ਮਾਰਿਆ ਵੀ ਰੁਕ ਜਾ ਭਾਈ, ਰੁਕ ਜਾ।
ਹੂੰ।
ਮੈਂ ਨਹੀਂ ਰੋਕੀ, ਉਹ ਮੇਰੀ ਗਲਤੀ ਹੈ, ਚਲੋ ਮੰਨਦਾ ਜੀ।